ਜੀ ਸਵਾਗਤ ਹੈ ਦੋਸਤੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਤੁਹਾਨੂੰ ਆਪਾਂ ਦੂਜਾ ਸੂਆ ਵੱਛੀ ਦੀ ਪ੍ਰੋਪਰ ਡਿਟੇਲ ਦਵਾਂਗੇ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਅੱਜ ਆਪਾਂ ਛੇ ਤਰੀਕ ਨੂੰ, ਛੇ ਨਵੰਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ। ਸਵੇਰ ਛੇ ਵਜੇ ਦਾ, ਸਾਢੇ ਛੇ ਵਜੇ ਦਾ ਟਾਈਮ ਆ ਵੀਡੀਓ ਕਵਰ ਕਰਨ ਦਾ। ਜੇਰ ਵਗੈਰਾ ਪੈ ਚੁੱਕੀ ਆ, ਦੇਖ ਸਕਦੇ ਹੋ ਤੁਸੀਂ, ਜੇਰ ਪੈ ਚੁੱਕੀ ਆ। ਮਗਰ ਇਹਦੇ ਮੇਲ ਕਾਫ ਆ। ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਪੈਂਤੀ ਲੀਟਰ ਤੋਂ ਪਲੱਸ ਇਹਨੇ ਮਿਲਕ ਪਹਿਲੀ ਲੈਕਟੇਸ਼ਨ ਦੇ ਵਿੱਚ, ਪਹਿਲੇ ਸੂਏ 'ਚ ਪਾਇਆ ਹੋਇਆ ਹੈਗਾ। ਐਤਕੀ ਵਧੀਆ ਸੇਵਾ ਕਰਤੀ ਤਾਂ ਚਾਲੀ ਨੂੰ ਟੱਚ ਕਰੂਗੀ। ਤੁਹਾਨੂੰ ਤੋਰ ਕੇ ਦਿਖਾਵਾਂਗੇ। ਫੇਸ ਕੁਆਲਿਟੀ ਦੇਖ ਸਕਦੇ ਹੋ। ਥਣ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ ਮੁੱਠੀ ਵਾਲਾ। ਤੋਰ ਦੇ ਪੁੱਤ। ਇਹ ਕਿਹੜੇ ਸੀਮਨ ਦੀ ਆਪ ਆ ਵੱਛੀ ਤੇ ਮਗਰ ਕਿਹੜੇ ਸੀਮਨ ਦਾ ਇਹਦੇ ਬੁੱਲ ਆ, ਉਹ ਆਪਾਂ ਤੁਹਾਨੂੰ ਰਿਕਾਰਡ ਪ੍ਰੋਪਰ WhatsApp ਤੇ ਦੇ ਦਾਂਗੇ। ਆ ਹਵਾਨੇ ਦੀ ਜੱਜਮੈਂਟ ਕਰ ਲਓ ਕਿਸਾਨ ਵੀਰੋ, ਪੂਰਾ ਅੱਗੇ ਪਿੱਛੇ ਦਾ ਠੋਸ ਹਵਾਨਾ। ਮੋੜ ਲਾ ਪੁੱਤ, ਮੋੜ ਲਾ। ਉੱਚਾ ਲੰਮਾ ਵੱਡਾ ਕੱਦ ਕਾਠ ਆ। ਹਵਾਨਾ ਅੱਗੇ ਨੂੰ ਵੀ ਓਨਾ ਹੀ ਆ, ਬੇਂਜ ਨਾਲ ਪੂਰਾ ਭਰਿਆ ਪਿਆ, ਦੇਖ ਸਕਦੇ ਹੋ ਤੁਸੀਂ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਵੱਛੀ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।